ਸਾਡਾ ਐਮਸੀ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਉੱਥੇ ਗਾਹਾਂ ਡੀਸੀ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਵਗੈਰਾ ਲਿਖਤੀ ਅਸੀਂ ਕੰਮਾਂ ਬਾਰੇ ਵੇਰਵਾ ਦੇ ਕੇ ਆਏ, ਠੀਕ ਹੈ ਜੀ। ਉਸ ਤੋਂ ਬਾਅਦ ਈਓ ਸਾਹਿਬ ਨੂੰ ਮਿਲੇ, ਬਸ ਅੱਜ ਹੋ ਜਾਊਗਾ, ਕੱਲ੍ਹ ਹੋ ਜਾਊਗਾ, ਕੱਲ੍ਹ ਹੋ ਜਾਊਗਾ, ਅੱਜ ਹੋ ਜਾਊਗਾ, ਕੋਈ ਕੰਮ ਨਹੀਂ ਹੋ ਰਿਹਾ। ਤੁਸੀਂ ਦੇਖੋ ਵੀ ਸਾਡੇ ਵਿੱਕੀ ਐਮਸੀ ਹੈ ਮੁੰਡਾ, ਮੀਤ ਪ੍ਰਧਾਨ ਹੈਗਾ, ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਚਿਕਨਗੁਨੀਆ ਕਰਕੇ।
ਉਹ ਸ਼ਹਿਰ ਦੇ ਵਰਕ ਆਰਡਰ ਜਿਹੜੇ ਹੋਏ ਹੋਏ ਨੇ, ਉਹ ਵੀ ਕੰਮ ਨਹੀਂ ਕਰ। ਕੀ ਕਾਰਨ ਹੈ, ਕਿਉਂ ਨਹੀਂ ਕੰਮ ਹੋ ਰਹੇ, ਸਮਝ ਹੀ ਨਹੀਂ ਆ ਰਹੀ। ਸਾਰੇ ਕੰਮਾਂ ਦੇ ਵਰਕ ਆਰਡਰ ਹੋਏ ਪਏ ਨੇ। ਸਾਡੀ ਪ੍ਰੇਮ ਬਸਤੀ ਦਾ ਟਿਊਬਵੈਲ ਹੈ, ਉਹਦੇ ਵੀ ਪੇਮੈਂਟ ਵੀ ਪੈ ਗਈ, ਵਰਕ ਆਰਡਰ ਵੀ ਹੋ ਗਏ। ਡੀਸੀ ਦਫ਼ਤਰ ਵਾਲੀ ਰੋਡ ਹੈ, ਇਹਦੇ ਵਰਕ ਆਰਡਰ ਹੋ ਗਏ, ਪਰ ਨਹੀਂ ਨਹੀਂ ਕੰਮ ਕਰ ਰਹੇ। ਬਸ ਕੋਈ ਪੋਲੀਟੀਕਲੀ ਕਾਰਨ ਹੋਊਗਾ ਜਿਹਦੇ ਕਰਕੇ ਕੰਮ ਇਹ ਰੋਕੇ ਜਾ ਰਹੇ ਨੇ।
ਕੋਈ ਨਹੀਂ ਆ ਔਰ ਆਮ ਪਬਲਿਕ ਖੜੀ ਆ, ਕਿਸੇ ਨੂੰ ਪੁੱਛ ਲਓ ਜੇ ਕਿਸੇ ਦਾ ਕੋਈ ਕੰਮ ਚੱਲਦਾ ਹੋਵੇ। ਇਹਦੇ ਕਰਕੇ ਅੱਕ ਕੇ ਜਿੰਦਾ ਲਾਇਆ ਵੀ ਜਦੋਂ ਉਰੇ ਕੰਮ ਹੀ ਨਹੀਂ ਕਰਾਉਣੇ ਲੋਕਾਂ ਦੇ, ਫਿਰ ਇਹਦਾ ਫਾਇਦਾ ਕੀ ਆ ਕਮੇਟੀ ਦਾ?
ਮੈਂ ਪੰਜਵੀਂ ਵਾਰ ਦਾ ਐਮਸੀ ਹਾਂ, ਇੰਨਾ ਮਾੜਾ ਹਾਲ ਕਦੇ ਨਹੀਂ ਦੇਖਿਆ ਜਿੰਨਾ ਇਸ ਸਰਕਾਰ 'ਚ ਮਾੜਾ ਹਾਲ ਹੋ ਰਿਹਾ। ਜਦ ਕਿ ਧੂਰੀ, ਸੁਨਾਮ, ਦਿੜਬਾ, ਚੀਮੇ ਵਗੈਰਾ ਸਾਰੇ ਕੰਮ ਚੱਲ ਰਹੇ ਨੇ। ਸੰਗਰੂਰ ਨੂੰ ਇਹਨਾਂ ਨੇ ਸਿਆਸਤ ਦੀ ਭੇਟ ਜਿਹੜਾ ਉਹ ਚੜਾ ਦਿੱਤਾ ਹੈ। ਸਾਡੇ ਇੱਥੇ ਤਿੰਨ ਚਾਰ ਮੌਤਾਂ, ਐਮਸੀ ਘਨਸ਼ਾਮ, ਉਹਦੀ ਡੈਥ ਚਿਕਨਗੁਨੀਆ ਨਾਲ ਹੋ ਚੁੱਕੀ ਹੈ। ਇੱਕ ਡੀਐਸਪੀ ਸੀ ਸੀਬੀਆਈ ਦਾ, ਉਹਦੀ ਵੀ ਚਿਕਨਗੁਨੀਆ ਨਾਲ ਮੌਤ ਹੋ ਚੁੱਕੀ ਹੈ। ਇੱਕ ਸਾਡਾ ਮੀਤ ਪ੍ਰਧਾਨ ਹੈ ਕ੍ਰਿਸ਼ਨ ਕੁਮਾਰ ਵਿੱਕੀ, ਉਹਦੇ ਫਾਦਰ ਦੀ ਕੱਲ੍ਹ ਡੈਥ ਹੋਈ ਹੈ, ਉਹ ਵੀ ਚਿਕਨਗੁਨੀਆ ਕਰਕੇ। ਇੱਥੇ ਆਏ ਦਿਨ ਪੰਜ ਸੱਤ ਮੌਤਾਂ ਸੰਗਰੂਰ ਦੀਆਂ ਚਿਕਨਗੁਨੀਆ ਕਰਕੇ ਹੋ ਰਹੀਆਂ ਨੇ।
Jan Hetaishi, टीआरपी नहीं भरोसा आपका।
ਸੰਗਰੂਰ ਸ਼ਹਿਰ ਦੇ ਵਿੱਚ ਕੰਮ ਨਾ ਹੋਣ ਦੇ ਕਾਰਨ ਸਮੂਹ ਜੋ ਐਮਸੀ ਹਨ, ਜੋ ਮੌਜੂਦਾ ਐਮਸੀ ਹਨ, ਉਹਨਾਂ ਦੇ ਵੱਲੋਂ ਅੱਜ ਨਗਰ ਕੌਂਸਲ ਨੂੰ ਤੰਗ ਆ ਕੇ ਜਿੰਦਾ ਲਗਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਐਮਸੀ ਸਾਹਿਬਾਨ ਹਨ, ਉਹਨਾਂ ਵੱਲੋਂ ਇੱਥੇ ਜਿੰਦਾ ਲਗਾ ਦਿੱਤਾ ਹੈਗਾ ਤੇ ਜੋ ਅੰਦਰ ਖੜੇ ਹਨ ਜੋ ਕੰਮ ਕਰਾਉਣ ਵਾਸਤੇ, ਉਹ ਵੀ ਅੰਦਰ ਹਨ ਤੇ ਜੋ ਬਾਹਰ ਹਨ ਉਹਨਾਂ ਨੂੰ ਵੀ ਹਲੇ ਬਾਹਰ ਹੀ ਉਹ ਖੜੇ ਹਨ। ਤੇ ਇਹ ਜਿੰਦਾ ਕਦੋਂ ਤੱਕ ਲਗਾਇਆ ਗਿਆ, ਇਸ ਬਾਰੇ ਅ, ਹਲੇ ਕੁਝ ਨਹੀਂ ਪਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਐਮਸੀ ਸਾਹਿਬ ਮੌਜੂਦ ਹਨ। ਕੀ ਨਾਮ ਹੈ ਆਪਣਾ?
ਪਰਮਿੰਦਰ ਸਿੰਘ ਪਿੰਕੀ।
ਪਿੰਕੀ ਜੀ, ਕਾਰਨ ਕੀ? ਆਪਾਂ ਨੂੰ ਖੈਰ ਬਾਕੀ ਤਾਂ ਪਤਾ ਹੈ ਕਿ ਕੰਮ ਕਾਰ ਨਹੀਂ ਹੋ ਰਹੇ, ਤਾਂ ਮੇਨ ਕਾਰਨ ਕੀ ਜਿੰਦਾ ਲਗਾਉਣ ਦਾ?
ਮੇਨ ਕਾਰਨ ਉਹੀ ਹੈ ਜੀ, ਸਾਨੂੰ ਸਾਰੇ ਟੌਫੀਆਂ ਦੇ ਦਿੰਦੇ ਨੇ। ਅਸੀਂ ਉੱਪਰ ਤੱਕ ਗਏ, ਉੱਪਰ ਤੱਕ ਦੱਸ ਕੇ ਆਏ ਵੀ ਕੋਈ ਕੰਮ ਨਹੀਂ। ਅਸੀਂ ਸ਼ਹਿਰ ਦੇ ਲੋਕਾਂ ਦੇ ਚੁਣੇ ਹੋਏ ਐਮਸੀ, ਲੋਕ ਸਾਨੂੰ ਕੰਮ ਕਰ ਲਈ ਕਹਿੰਦੇ ਨੇਗੇ, ਕੋਈ ਕੰਮ ਨਹੀਂ ਹੋ ਰਿਹਾ ਸ਼ਹਿਰ ਦਾ। ਸ਼ਹਿਰ ਦੇ ਕੋਈ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਹੁਣ ਤੱਕ ਕਮੇਟੀ ਬਣੀ ਛੇ ਸੱਤ ਮਹੀਨੇ ਹੋ ਗਏ, ਠੀਕ ਹੈ ਜੀ। ਜੇ ਉੱਥੇ ਤਾਂ ਡੀਸੀ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਵਗੈਰਾ ਲਿਖਤੀ ਅਸੀਂ ਕੰਮਾਂ ਬਾਰੇ ਵੇਰਵਾ ਦੇ ਕੇ ਆਏ, ਠੀਕ ਹੈ ਜੀ। ਉਸ ਤੋਂ ਬਾਅਦ ਈਓ ਸਾਹਿਬ ਨੂੰ ਮਿਲੇ, ਬਸ ਅੱਜ ਹੋ ਜਾਊਗਾ, ਕੱਲ੍ਹ ਹੋ ਜਾਊਗਾ, ਕੱਲ੍ਹ ਹੋ ਜਾਊਗਾ, ਅੱਜ ਹੋ ਜਾਊਗਾ, ਕੋਈ ਕੰਮ ਨਹੀਂ ਹੋ ਰਿਹਾ। ਹੁਣ ਅੱਕ ਕੇ ਜਦੋਂ ਕਮੇਟੀ ਦੇ ਵਿੱਚੋਂ ਕੰਮ ਹੀ ਨਹੀਂ ਹੋਣਾ, ਜਿਹੜੀ ਬਿਲਡਿੰਗ ਚੋਂ ਕੰਮ ਹੀ ਨਹੀਂ, ਉਹਨੂੰ ਜਿੰਦਾ ਲਾ ਦਿਓ।
ਕੰਮ ਹੀ ਨਹੀਂ ਹੋਣਾ ਜਿੰਦੇ ਲਾ ਲੋਕਾਂ ਨੂੰ ਕੋ ਪਰੇਸ਼ਾਨ ਕੀਤਾ ਹੈਗਾ। ਲੋਕ ਕਿਉਂ ਆਉਂਦੇ ਨੇ ਇੱਥੋਂ? ਐਨਓਸੀ ਲੈਣ ਆਉਂਦੇ ਨੇ, ਉਹਨਾਂ ਨੂੰ ਦਸ ਦਸ ਵਾਰੀ ਇੱਥੋਂ ਮੋੜਿਆ ਜਾਂਦਾ ਹੈਗਾ। ਹੈ ਜੀ। ਤੇ ਨੰਬਰ ਦੋ, ਹੁਣ ਤੁਸੀਂ ਦੇਖੋ ਵੀ ਸਾਡੇ ਵਿੱਕੀ ਐਮਸੀ ਹੈ ਮੁੰਡਾ, ਮੀਤ ਪ੍ਰਧਾਨ ਹੈਗਾ, ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਚਿਕਨਗੁਨੀਆ ਕਰਕੇ, ਠੀਕ ਹੈ ਜੀ। ਤੇ ਉਹ ਉੱਥੇ ਉਹਦੇ ਵਾਰਡ ਦਾ ਬੁਰਾ ਹਾਲ ਹੈ, ਦੋ ਮਹੀਨਿਆਂ ਤੋਂ ਸੀਵਰੇਜ ਬਲੋਕ ਹੈ, ਅੱਜ ਵੀ ਉੱਥੇ ਪਾਣੀ ਖੜਾ ਹੈਗਾ, ਠੀਕ ਹੈ ਜੀ।
ਜੀ ਬਿਲਕੁਲ, ਜੋ ਮੌਜੂਦਾ ਮੀਤ ਪ੍ਰਧਾਨ ਹਨ ਤੇ ਮੌਜੂਦਾ ਪਾਰਟੀ ਦੇ ਹਨ, ਉਹਨਾਂ ਦੇ ਵੀ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਚਿਕਨਗੁਨੀਆ ਦੇ ਕਾਰਨ। ਕੀ ਨਾਮ ਹੈ ਆਪਣਾ?
ਪ੍ਰਦੀਪ ਪੁਰੀ ਜੀ।
ਅ, ਪੁਰੀ ਜੀ, ਸਰਕਾਰ ਨੂੰ ਸਮਰਥਨ ਦਿੱਤਾ ਸੀਗਾ, ਸਰਕਾਰ ਸ਼ਾਮਲ ਹੋਈ ਸੀ ਆਸ ਲੈ ਕੇ ਕਿ ਕੰਮਕਾਰ ਹੋਣਗੇ, ਲੇਕਿਨ ਜੋ ਮੌਜੂਦਾ ਸਰਕਾਰ ਦੇ ਉਸ ਟਾਈਮ ਦੇ ਐਮਸੀ ਸੀ ਉਹਨਾਂ ਦੇ ਕੰਮ ਵੀ ਨਹੀਂ ਹੋਏ ਤੇ ਅੱਜ ਜਿੰਦਾ ਲਗਾਉਣਾ ਪੈ ਗਿਆ।
ਬਹੁਤ ਕੰਮ ਨੇ ਜੀ ਜਿਨ੍ਹਾਂ ਦੇ ਨਾ ਸ਼ਹਿਰ ਦੇ ਵਿੱਚ ਵਰਕ ਆਰਡਰ ਹੋਏ ਪਏ ਨੇ, ਬਹੁਤ ਕੰਮ ਨੇ, ਇੱਕ ਕੰਮ ਨਹੀਂ ਬੜੇ ਕੰਮ ਨੇ। ਪਤਾ ਨਹੀਂ ਠੇਕੇਦਾਰ ਕਿਉਂ ਨਹੀਂ ਕਰਦੇ, ਇਹਨਾਂ ਦਾ ਕੋਈ ਕਮਿਸ਼ਨ ਦਾ ਰੌਲਾ ਹੈ, ਕਮਿਸ਼ਨ ਨਹੀਂ ਦੇ ਰਹੇ, ਕੀ ਚੱਕਰ ਹੈ, ਕਿਉਂ ਨਹੀਂ ਠੇਕੇਦਾਰ? ਠੇਕੇਦਾਰ ਨੇ ਤਾਂ ਕੰਮ ਕਰਨਾ ਹੈ, ਪੇਮੈਂਟ ਲੈਣੀ ਹੈ। ਅਸੀਂ ਆਪ ਵੀ ਠੇਕੇਦਾਰਾਂ ਨੂੰ ਫੋਨ ਕਰ ਰਹੇ ਹਾਂ ਵੀ ਤੁਸੀਂ ਸ਼ਹਿਰ ਦੇ ਜਿਹੜੇ ਕੰਮ ਨੇ ਉਹ ਕਰੋ। ਹੁਣ ਪਤਾ ਨਹੀਂ ਤਾਂ ਪ੍ਰਧਾਨ ਜੀ ਦਾ ਕੋਈ ਕਮਿਸ਼ਨ ਦਾ ਰੌਲਾ ਹੈ, ਤਾਂ ਕਰਕੇ ਉਹ ਸ਼ਹਿਰ ਦੇ ਵਰਕ ਆਰਡਰ ਜਿਹੜੇ ਹੋਏ ਹੋਏ ਨੇ ਉਹ ਵੀ ਕੰਮ ਨਹੀਂ ਕਰ ਰਹੇ। ਹੁਣ ਇਹਦਾ ਨਹੀਂ ਪਤਾ ਵੀ ਇਹਨਾਂ ਦੇ ਕੋਈ ਕਮਿਸ਼ਨ ਦਾ ਰੌਲਾ ਹੈ, ਪੈਸਿਆਂ ਦਾ ਰੌਲਾ ਹੈ, ਕੀ ਚੱਕਰ ਹੈ, ਕੀ ਗੱਲਬਾਤ ਹੈ, ਕੋਈ ਕੋਈ ਪੋਲੀਟੀਕਲ ਗੱਲ ਕਰਕੇ ਸ਼ਹਿਰ ਦੇ ਕੰਮਾਂ ਨੂੰ ਰੋਕਿਆ ਜਾ ਰਿਹਾ ਹੈ। ਕੀ ਕਾਰਨ ਹੈ, ਕਿਉਂ ਨਹੀਂ ਕੰਮ ਹੋ ਰਹੇ, ਸਮਝ ਹੀ ਨਹੀਂ ਆ ਰਹੀ। ਸਾਰੇ ਕੰਮਾਂ ਦੇ ਵਰਕ ਆਰਡਰ ਹੋਏ ਪਏ ਨੇ। ਸਾਡੀ ਪ੍ਰੇਮ ਬਸਤੀ ਦਾ ਟਿਊਬਵੈਲ ਹੈ, ਉਹਦੇ ਵੀ ਪੇਮੈਂਟ ਵੀ ਪੈ ਗਈ, ਵਰਕ ਆਰਡਰ ਵੀ ਹੋ ਗਏ। ਡੀਸੀ ਦਫ਼ਤਰ ਵਾਲੀ ਰੋਡ ਹੈ, ਇਹਦੇ ਵਰਕ ਆਰਡਰ ਹੋ ਗਏ, ਪਰ ਨਹੀਂ ਨਹੀਂ ਕੰਮ ਕਰ ਰਹੇ। ਬਸ ਕੋਈ ਪੋਲੀਟੀਕਲੀ ਕਾਰਨ ਹੋਊਗਾ ਜਿਹਦੇ ਕਰਕੇ ਕੰਮ ਇਹ ਰੋਕੇ ਜਾ ਰਹੇ ਨੇ। ਕਰਨ ਦੀ ਤਾਂ ਉਰੇ ਕੋਈ ਕੰਮ ਕਰਨ ਵਾਲੀ ਤਾਂ ਗੱਲ ਹੀ ਨਹੀਂ ਹੈਗੀ। ਬਥੇਰੇ ਅਫਸਰਾਂ ਨੂੰ ਵੀ ਮਿਲੇ, ਪਰ ਕਹਿ ਦਿੰਦੇ ਨੇ ਕਰਾਂਗੇ, ਪਰ ਕਰਦੇ ਨਹੀਂ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ ਆਹੀ ਕੁਛ ਜਿਹੜਾ ਤੁਸੀਂ ਸੁਣ ਸੁਣ ਲਿਆ।
ਤੁਸੀਂ ਕਿਹੜੇ ਵਾਰਡ ਦੇ ਐਮਸੀ ਹੋ?
ਮੈਂ ਚੌਵੀ ਨੰਬਰ ਵਾਰਡ ਦਾ ਐਮਸੀ ਹਾਂ ਜੀ। ਆਉਂਦੇ ਆ ਉਰੇ ਬੈਠ ਕੇ ਮੁੜ ਜਾਂਦੇ ਹਾਂ, ਕਿਸੇ ਦਾ ਕੋਈ ਕੰਮ ਨਹੀਂ, ਕੋਈ ਨਹੀਂ ਆ। ਉਰੇ ਆਮ ਪਬਲਿਕ ਖੜੀ ਆ, ਕਿਸੇ ਨੂੰ ਪੁੱਛ ਲਓ ਜੇ ਕਿਸੇ ਦਾ ਕੋਈ ਕੰਮ ਚੱਲਦਾ ਹੋਵੇ। ਇਹਦੇ ਕਰਕੇ ਅੱਕ ਕੇ ਜਿੰਦਾ ਲਾਇਆ ਵੀ ਜਦੋਂ ਉਰੇ ਕੰਮ ਹੀ ਨਹੀਂ ਕਰਾਉਣੇ ਲੋਕਾਂ ਦੇ, ਫਿਰ ਇਹਦਾ ਫਾਇਦਾ ਕੀ ਆ ਕਮੇਟੀ ਦਾ? ਇਹਨੂੰ ਬੰਦ ਕਰੋ, ਘਰਾਂ ਨੂੰ ਚਲੋ ਸਾਰੇ ਆਪਦੇ ਆਪਦੇ। ਕੋਈ ਅਫਸਰ ਨਹੀਂ ਕੰਮ ਕਰਕੇ ਦਿੰਦਾ, ਕੋਈ ਉਹ ਨਹੀਂ ਕੰਮ ਕਰਕੇ ਦਿੰਦਾ, ਅੱਕ ਕੇ ਅਸੀਂ ਇਹ ਕੰਮ ਕਰਿਆ।
ਤਾਂ ਆਪਾਂ ਦੇਖਿਆ ਵੀਰੇ, ਤੁਹਾਡੇ ਜਿੰਦਾ ਲਗਾਉਣ ਦੇ ਨਾਲ ਜੋ ਅੰਦਰ ਬ- ਬੰਦੇ ਅੰਦਰ ਕੰਮ ਕਰਨ ਵਾਸਤੇ ਹਨ, ਉਹ ਵੀ ਅੰਦਰ ਫਸੇ ਹੋਏ ਨੇ।
ਦੇਖੋ ਜੀ, ਉਹਨਾਂ ਨੂੰ ਜਾ ਕੇ ਪੁੱਛੋ ਤੁਸੀਂ, ਉਹ ਇਹਦੇ ਨਾਲੋਂ ਤਾਂ ਉਹ ਫਸੇ ਚੰਗਾ ਸਮਝਣਗੇ। ਜਦੋਂ ਉਹ ਉਹਨਾਂ ਦਾ ਮੈਂ ਕਹਿੰਦਾ ਜੇ ਦਸ ਬੰਦੇ ਖੜੇ ਨੇ, ਉਹਨਾਂ ਚੋਂ ਨੌ ਦਾ ਕੰਮ ਨਹੀਂ ਹੋਇਆ ਹੋਣਾ। ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਦਾ ਨੌ ਦਾ ਕੰਮ ਨਹੀਂ ਹੋਇਆ ਹੋਣਾ। ਕਦੇ ਕੀ, ਕਦੇ ਕੀ, ਕਦੇ ਕੀ, ਐਂ ਗੇੜਾ ਆ। ਇੱਕ ਪਹਿਲਾਂ ਅੰਕਲ ਜੀ ਆ ਕੇ ਹਟੇ ਨੇ, ਉਹ ਕਹਿੰਦਾ ਮੇਰਾ ਤੇਰ੍ਹਵਾਂ ਚੌਦ੍ਹਵਾਂ ਗੇੜਾ, ਕਹਿੰਦਾ ਇੱਕ ਸਿਰਫ ਐਨਓਸੀ ਲੈਣੀ ਤੇ ਉਹ ਨਹੀਂ ਮਿਲ ਰਹੀ।
ਜੀ ਹੋਰ ਵੀ ਐਮਸੀ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਕੀ ਨਾਮ ਹੈ ਆਪਣਾ?
ਮੈਂ ਹਰਬੰਸ ਲਾਲ, ਸਾਬਕਾ ਪ੍ਰਧਾਨ ਨਗਰ ਕੌਂਸਲ ਸੰਗਰੂਰ। ਵੀਰ ਜੀ, ਇੰਨਾ ਮਾੜਾ ਹਾਲ ਕਦੇ ਮੈਂ ਪੰਜਵੀਂ ਵਾਰ ਦਾ ਐਮਸੀ ਹਾਂ, ਇੰਨਾ ਮਾੜਾ ਹਾਲ ਕਦੇ ਨਹੀਂ ਦੇਖਿਆ ਜਿੰਨਾ ਇਸ ਸਰਕਾਰ 'ਚ ਮਾੜਾ ਹਾਲ ਹੋ ਰਿਹਾ। ਵਰਕ ਆਰਡਰ ਵਰਕ ਆਰਡਰ ਹੋਏ ਪਏ ਨੇ ਤੇ ਇਹ ਦੇਖੋ, ਇਹ ਕੰਮ ਸ਼ੁਰੂ ਨਹੀਂ ਹੋ ਰਹੇ। ਪਤਾ ਨਹੀਂ ਇਹਨਾਂ ਦਾ ਕੋਈ ਕਮਿਸ਼ਨ ਦਾ ਕੋਈ ਸੈਟਿੰਗ ਨਹੀਂ ਬੈਠ ਰਹੀ। ਇਹ ਕਮਿ- ਠੇਕੇਦਾਰਾਂ ਦਾ ਕਮਿਸ਼ਨ ਪ੍ਰਧਾਨ ਆ ਜਿਹੜਾ ਡੰਮੀ ਪ੍ਰਧਾਨ ਆ, ਬਿਲਕੁਲ ਬਿਲਕੁਲ ਡੰਮੀ ਪ੍ਰਧਾਨ ਆ, ਕੱਖ ਨਹੀਂ ਆਉਂਦਾ ਇਹਨੂੰ। ਇਹ ਕਮਿਸ਼ਨ ਕੋਈ ਵੱਧ ਮੰਗਦਾ ਹੋਊਗਾ, ਇਸ ਕਰਕੇ ਜਿਹੜਾ ਠੇਕੇਦਾਰ ਇੱਥੇ ਕੋਈ ਵੀ ਕੰਮ ਕਰਨ ਨੂੰ ਤਿਆਰ ਨਹੀਂ ਹੈ। ਤੇ ਇੱਥੇ ਥਾਂ ਥਾਂ ਸ਼ਹਿਰ 'ਚ ਜਾ ਕੇ ਦੇਖੋ, ਕੂੜੇ ਦੇ ਢੇਰ ਲੱਗੇ ਹੋਏ ਨੇ। ਅ, ਨਗਰ ਕੌਂਸਲ ਦਾ ਮਤਲਬ ਮੁਹੱਲਿਆਂ 'ਚ ਜਾ ਕੇ ਦੇਖ ਲਓ, ਅ, ਸੀਵਰ ਦਾ ਬਹੁਤ ਮਾੜਾ ਹਾਲ ਹੈ, ਸੀਵਰ ਓਵਰਫਲੋ ਹੋ ਰਿਹਾ ਹੈ ਤੇ ਇੱਥੇ ਕੋਈ ਵੀ ਇੱਕ ਕੰਮ ਇੱਕ ਵੀ ਕੰਮ ਨਹੀਂ ਹੋ ਰਿਹਾ, ਜਦ ਕਿ ਧੂਰੀ, ਸੁਨਾਮ, ਦਿੜਬਾ, ਚੀਮੇ ਵਗੈਰਾ ਸਾਰੇ ਕੰਮ ਚੱਲ ਰਹੇ ਨੇ। ਸੰਗਰੂਰ ਨੂੰ ਇਹਨਾਂ ਨੇ ਸਿਆਸਤ ਦੀ ਭੇਟ ਜਿਹੜਾ ਹੈ ਉਹ ਚੜਾ ਦਿੱਤਾ ਹੈ। ਤੇ ਦੂਸਰਾ ਇਹ ਹੈ ਵੀ ਸਾਡੇ ਇੱਥੇ ਤਿੰਨ ਚਾਰ ਮੌਤਾਂ, ਐਮਸੀ ਘਨਸ਼ਾਮ, ਉਹਦੀ ਡੈਥ ਚਿਕਨਗੁਨੀਆ ਨਾਲ ਹੋ ਚੁੱਕੀ ਹੈ। ਇੱਕ ਡੀਐਸਪੀ ਸੀ ਸੀਬੀਆਈ ਦਾ, ਉਹਦੀ ਵੀ ਚਿਕਨਗੁਨੀਆ ਨਾਲ ਮੌਤ ਹੋ ਚੁੱਕੀ ਹੈ। ਇੱਕ ਸਾਡਾ ਮੀਤ ਪ੍ਰਧਾਨ ਹੈ ਕ੍ਰਿਸ਼ਨ ਕੁਮਾਰ ਵਿੱਕੀ, ਉਹਦੇ ਫਾਦਰ ਦੀ ਕੱਲ ਡੈਥ ਹੋਈ ਹੈ, ਉਹ ਵੀ ਚਿਕਨਗੁਨੀਆ ਕਰਕੇ। ਇੱਥੇ ਆਏ ਦਿਨ ਪੰਜ ਸੱਤ ਮੌਤਾਂ ਸੰਗਰੂਰ ਦੀਆਂ ਚਿਕਨਗੁਨੀਆ ਕਰਕੇ ਹੋ ਰਹੀਆਂ ਨੇ। ਤੇ ਪ੍ਰਸ਼ਾਸਨ ਨੂੰ ਵੀ ਬੜੀ ਵਾਰੀ ਅਸੀਂ ਮਿਲ ਚੁੱਕੇ ਹਾਂ, ਡੀ ਸਾਹਿਬ ਨੂੰ ਬੜੀ ਵਾਰ ਮਿਲ ਚੁੱਕੇ ਹਾਂ, ਐਸਡੀਐਮ ਨੂੰ ਬੜੀ ਵਾਰ ਮਿਲ ਚੁੱਕੇ ਹਾਂ, ਪਰ ਇਹਨਾਂ ਦੇ ਪਿੰਡੇ ਦੇ ਕੋਈ ਵੀ ਇਹਨਾਂ ਤੇ ਜੂੰ ਨਹੀਂ ਸਰਕਦੀ, ਕੋਈ ਵੀ ਇਹ ਕੰਮਕਾਰ ਨਹੀਂ ਕਰਾਉਂਦੇ। ਅਸੀਂ ਅੱਕ ਕੇ ਇਹ ਅੱਠ ਨੌਂ ਜਿਹੜੇ ਐਮਸੀ ਆ, ਜਦੋਂ ਸਾਡਾ ਕੋਈ ਕੰਮ ਨਹੀਂ ਹੋ ਰਿਹਾ, ਸ਼ਹਿਰ ਦਾ ਮਹੱਲੇ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਨਗਰ ਕੌਂਸਲ ਨੂੰ ਪੱਕੇ ਤੌਰ ਤੇ ਜਿੰਦਾ ਲਾ ਦਿੱਤਾ।
ਜਿੰਦਾ ਕਦੋਂ ਲੱਗ ਰਹੂਗਾ?
ਹਾਂਜੀ, ਜਿੰਦਾ ਜਿੰਨਾ ਚਿਰ ਸਾਡੇ ਅ, ਕੋਈ ਮਤਲਬ ਅਫਸਰ ਆ ਕੇ ਕੋਈ ਸਾਡੀ ਸੁਣਵਾਈ ਨਹੀਂ ਕਰਦਾ, ਓਨਾ ਚਿਰ ਅਸੀਂ ਜਿੰਦਾ ਲਾ ਕੇ।
ਜਿੰਦਾ ਕਦੋਂ ਤੱਕ ਲੱਗਾ ਰਹੂਗਾ? ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਇਹ ਜਿੰਦੇ ਨੂੰ ਉਦੋਂ ਤੱਕ ਲਗਾ ਕੇ ਰੱਖਾਂਗੇ ਜਿੰਨਾ ਚਿਰ ਕੋਈ ਅਧਿਕਾਰੀ ਆ ਕੇ ਇਹਨਾਂ ਦੀ ਸੁਣਵਾਈ ਨਹੀਂ ਕਰਦਾ ਤੇ ਇਹਨਾਂ ਦੇ ਕੰਮ ਨਹੀਂ ਹੋਣ ਲੱਗਦੇ। ਦੱਸ ਰਹੇ ਸਨ ਕਿ ਜਦੋਂ ਇਹ ਅ, ਪ੍ਰਧਾਨ ਦੀ ਚੋਣ ਨਹੀਂ ਹੋਈ ਸੀ ਤਾਂ ਉਦੋਂ ਉਦੋਂ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਇਹਨਾਂ ਦੇ ਕੰਮ ਹੋ ਰਹੇ ਸਨ, ਤਾਂ ਜਦੋਂ ਹੁਣ ਇਹ ਪ੍ਰਧਾਨ ਵੀ ਚੁਣਿਆ ਗਿਆ ਤਾਂ ਇਹ ਸਰਕਾਰ ਨੂੰ ਇਹਨਾਂ ਨੇ ਸਮਰਥਨ ਵੀ ਦੇ ਦਿੱਤਾ, ਤਾਂ ਇਹਨਾਂ ਦੇ ਕੰਮ ਹੋਣੋਂ ਰੁਕ ਗਏ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.